ਇਹਦਾ ਗਰਮੀ ਮੰਨਦਾ ਬਾਹਰ ਹੀ ਅੱਜ ਨਿਕਲਿਆ।
ਅੱਛਾ, ਇਹ ਇਹ ਬਾਜ ਤਾਂ ਕਰਦਾ।
ਹਾਂ ਹਾਂ ਹਾਂ,
ਇਹ ਨਾਲੇ ਕਹਿੰਦੇ ਜੇ ਨਾਸ ਖੜ ਕੇ ਵੀ ਬੱਕਰਾ ਅਸਲ ਹੁੰਦਾ ਹੀ ਉਹ ਆ, ਇਹ ਗੱਲ ਕਿਵੇਂ ਆ?
ਉਹ ਤਾਂ ਬਾਈ ਲੋਕਾਂ ਨੂੰ ਵੱਧ ਪਤਾ ਸਾਡੇ ਨਾਲੋਂ।
ਅੱਛਾ, ਠੀਕ ਆ।
ਹਾਂ, ਸਾਨੂੰ ਤਾਂ ਇੰਨਾ ਪਤਾ ਨਹੀਂ, ਲੋਕ ਵਾਲੀ ਜਾਣਕਾਰੀ ਦਿੰਦੇ ਆ। ਇਹ ਲੋਕਾਂ ਵਾਂਗੂ ਨਹੀਂ ਗੱਲਾਂ ਮਾਰਦੇ ਵੀ ਬਾਈ ਸਾਡਾ ਪੀੜ੍ਹੀਆਂ ਤੋਂ ਆ। ਚਾਰ ਸਾਢੇ ਕੁ ਚਾਰ ਸਾਲ ਹੋਇਆ।
ਕੰਮ ਕੀਤੇ ਨੂੰ।
ਹਾਂ, ਹੁਣ ਲੋਕ ਕਹਿੰਦੇ ਅਸੀਂ ਸ਼ਤਾਜ ਆ, ਸ਼ਤਾਜ ਦੇ ਘਰੇ ਨਾ ਕੁਛ ਹੋਊਗਾ, ਉਹਨੂੰ ਫਿਰ ਸ਼ਤਾਜ ਕਹਿਣ ਦਾ ਕੀ ਫਾਇਦਾ?
ਹਾਂ,
ਆਹ ਚੀਜ਼ ਆ।
ਝਾਲਰ।
ਹੁਣ ਲੋਕ ਤਾਂ ਕਹਿੰਦੇ, ਹੁਣ ਦੇਖ ਲਈ ਕਿਸੇ ਆਪਣੇ ਪੰਜਾਬ ਦੇ ਵਿੱਚ ਵੀ ਕੋਈ ਹੈ ਕਿਸੇ ਦੇ ਨਹੀਂ, ਕੋਈ ਬਰੀਕ ਨਹੀਂ ਹੁੰਦੀ।
ਹਾਂ, ਲੂਈ ਦਾ ਫਰਕ ਹੁੰਦਾ।
ਬਰੀਕ ਉਦੋਂ ਕਰਦੇ ਆ ਜਦੋਂ ਜਿਹਦੀ ਸੇਵਾ ਨਹੀਂ ਹੁੰਦੀ, ਉਹ ਫਿਰ ਬਰੀਕ ਹੀ ਬੋਲਣਗੇ।
ਅੱਛਾ, ਠੀਕ ਆ।
ਇਹ ਅੰਮ੍ਰਿਤਸਰੀ ਹੈ ਜੀ।
ਅੰਮ੍ਰਿਤਸਰੀ
ਹਾਂ, ਬੀਟਲ ਤਾਂ ਕ੍ਰਾਸ ਬਰੀਡ ਹੁੰਦੀ ਆ ਜੀ।
ਕ੍ਰਾਸ ਵੀ ਆ ਜਾਂਦੀ ਆ ਜਿਹੜੀ ਬੀਟਲ ਹੁੰਦੀ ਆ, ਇਹ ਅੰਮ੍ਰਿਤਸਰੀ ਪਿਓਰ ਆ ਜਾਂਦੀ ਆ।
ਹਾਂ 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 ਹਾਂ, ਉਹ ਹੈਦਰਾਬਾਦੀ ਕ੍ਰਾਸ ਹੁੰਦੀ ਆ।
ਫਰਕ ਕੀ ਹੁੰਦਾ ਬਾਈ ਇਹ ਚ? ਹੈਦਰਾਬਾਦੀ।
ਹਾਂ, ਹੈਦਰਾਬਾਦੀ ਛੱਡ ਛੱਡ ਕੇ ਲੋਕਾਂ ਨੇ ਖੇਹ ਪੱਟ ਲਈ।
ਹੂੰ। ਅੱਛਾ।
ਜਦੋਂ ਸਾਨੂੰ ਸ਼ੌਂਕ ਪੈ ਗਿਆ ਜੀ, ਹੈਦਰਾਬਾਦੀ ਪਰੇ ਭਗਾਤਾ, ਲਵੇ ਵੀ ਨਹੀਂ ਹੋਣ ਦਿੱਤਾ।
ਹੂੰ। ਤੇ ਵਿੱਚ ਕਹਿੰਦੇ ਅੱਜ ਦੀ ਜੱਤ ਹੁੰਦੀ ਆ ਪੱਟਾਂ ਤੇ ਵੀ ਇਹ ਘੱਟ ਹੋਣੀ ਚਾਹੀਦੀ ਆ, ਕਾਹ ਨਹੀਂ ਕੋਈ?
ਜੱਤ ਜੁੱਤ ਦਾ ਕੋਈ ਚੱਕਰ ਨਹੀਂ ਯਾਰ, ਇਹਦਾ ਖਾਣਾ ਘਟਾ ਦਿਆਂਗੇ, ਇਹ ਜੱਤ ਲਾ ਜੂਗੀ।
ਅੱਛਾ। ਹਾਂ। ਅੱਛਾ।
ਬੰਦੇ ਨੂੰ ਬਿਮਾਰੀ ਲੱਗ ਗਈ, ਬੰਦੇ ਦੀ ਦਾੜੀ ਵੀ ਝੜ ਜਾਂਦੀ ਆ।
ਹੂੰ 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 ਹੂੰ
ਉਹੀ ਗੱਲ, ਇਹਨਾਂ ਦੇ ਲੂੰ ਲਾ ਜਾਂਦੇ ਆ, ਉਹ ਕਹਿਣਗੇ ਆਹ ਦੇਖੋ ਜੀ ਪਿੰਡਾ ਪਤਲਾ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਬਾਈ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਬਸੀਰ ਦੀ ਵੀਡੀਓ ਬਣਾਉਣੀ ਆ। ਬਾਈ ਬਹੁਤ ਟਾਈਮ ਤੋਂ ਇੰਤਜ਼ਾਰ ਸੀਗਾ ਵੀ ਆਪਾਂ ਵੀਡੀਓ ਬਣਾਵਾਂਗੇ, ਕਿਉਂਕਿ ਬਹੁਤ ਚੰਗਾ ਮਾਲ ਆ ਇਹਨਾਂ ਲਵੇ। ਪਿੰਡ ਹੈਗਾ ਧੂਰਕੋਟ, ਜ਼ਿਲ੍ਹਾ ਲੁਧਿਆਣਾ, ਤੇ ਬਾਈ ਦਾ ਆਪਾਂ ਸਵਾਗਤ ਕਰਦੇ ਆਂ ਵੀਡੀਓ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੀ ਵੀਡੀਓ ਵਿੱਚ।
ਠੀਕ ਹੈ ਜੀ,
ਸਾਨੂੰ ਵੀ ਬੜਾ ਇੰਤਜ਼ਾਰ ਸੀ ਤੁਹਾਡੀ ਵੀਡੀਓ ਦਾ ਤੇ ਵੀਡੀਓ ਦੇਖਣ ਵਾਲਿਆਂ ਨੂੰ ਵੀ।
ਜੀ ਠੀਕ ਹੈ ਜੀ।
ਬਾਈ ਆਪਣਾ ਕੰਮ ਕਿੰਨਾ ਕੁ ਪੁਰਾਣਾ ਗਾ ਤੇ ਬਰੀਡਿੰਗ ਤੇ ਕੰਮ ਕਦੋਂ ਕਦੋਂ ਕਰਨ ਲੱਗੇ ਹੋ ਬਾਈ ਤੁਸੀਂ?
ਪੁਰਾਣਾ ਪੁਰਾਣਾ ਤਾਂ ਜੀ ਕਿਹੜਾ ਗਾ, ਨਵਾਂ ਹੀ ਕਰਿਆ ਕੰਮ।
ਹਾਂ। ਅੱਛਾ, ਨਵੀਂ ਆ, ਠੀਕ ਆ।
ਹਾਂ ਹਾਂ, ਇਹ ਲੋਕਾਂ ਵਾਂਗੂ ਨਹੀਂ ਗੱਲਾਂ ਮਾਰਦੇ ਵੀ ਬਾਈ ਸਾਡਾ ਪੀੜ੍ਹੀਆਂ ਤੋਂ ਆ।
ਹਾਂ,
ਚਾ ਚਾਰ ਸਾਢੇ ਕੁ ਚਾਰ ਸਾਲ ਹੋਇਆ।
ਕੰਮ ਕੀਤੇ ਨੂੰ। ਠੀਕ ਆ।
ਹਾਂ,
ਫਿਰ ਉਦੋਂ ਬੱਕਰੀਆਂ ਖਰੀਦੀਆਂ,
ਬੱਕਰੀਆਂ ਦਾ ਪਹਿਲਾਂ ਸੀਗੀਆਂ, ਲੋਕਾਂ ਵਾਲਾ ਕੁੱਤ ਪਹੁੰਚਾ ਕਰਦੇ ਸੀ ਜਿਹੜਾ ਲੋਕ ਕਰਦੇ ਆ।
ਵਪਾਰ ਕਰਦੇ ਸੀ ਵੀ ਬੱਕਰੀਆਂ ਲੈ ਲੀਆਂ ਵੇਚਤੀਆਂ, ਵੀ ਬੱਕਰੀਆਂ ਸਾਂਭ ਕੇ ਨਹੀਂ ਉਦੋਂ ਘਰੇ ਨਹੀਂ ਰੱਖੀਆਂ ਖੜਾ ਕੇ।
ਹਾਂ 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 ਹਾਂ, ਨਾ ਉਦੋਂ ਵੇਚ ਲੈਸ ਕਰਦੇ ਸੀ ਵੀ ਉਹਨੂੰ ਐ ਨਾ ਕਹੇ ਬਈ ਇਹ ਸਾਡਾ ਮੁੱਢ ਤੋਂ ਕੰਮ ਆ।
ਇਹ ਠੀਕ ਹੈ, ਠੀਕ ਹੈ।
ਮੁੱਢ ਤੋਂ ਕੰਮ ਤਾਂ ਇਹ ਹੁੰਦਾ ਵੀ ਬੰਦੇ ਨੇ ਕੁਛ ਕਰਿਆ ਫੇਰ ਪਤਾ ਲੱਗਦਾ ਵੀ ਹਾਂ ਅਸੀਂ ਕਰਿਆ।
ਹੂੰ।
ਉਹ ਬੱਕਰੀਆਂ ਮਗਰ ਸੋਟੀ ਚੱਕ ਕੇ ਭੱਜਣ ਦਾ ਕੀ ਫਾਇਦਾ, ਉਹਦਾ ਲਈ ਫਿਰਦਾ ਹਰੇਕ ਹੀ।
ਹਾਂ ਹਾਂ ਹਾਂ, ਠੀਕ ਹੈ।
ਹੈਂ, ਜਦੋਂ ਤੋਂ ਆਪਾਂ ਕੰਮ ਤੋਰਿਆ, ਆਪਾਂ ਗੱਲ ਉਦੋਂ ਦੀ ਕਰੋ ਵੀ ਅਸੀਂ ਇੰਨੇ ਕੁ ਚਿਰ ਤੋਂ ਆਪਦੇ ਸ਼ੌਂਕ 'ਚ ਕੰਮ ਤੋਰਿਆ।
ਹੂੰ। ਠੀਕ ਹੈ। ਵੀ ਹੁਣ ਇਸ ਤੋਂ ਬਾਅਦ ਨਹੀਂ ਵਪਾਰ ਕੀਤਾ ਜਦੋਂ ਤੁਸੀਂ ਬਰੀਡਿੰਗ ਤੇ ਕੰਮ ਕਰਨ ਲੱਗ ਗਏ?
ਹਾਂ, ਨਾ ਨਾ, ਵਪਾਰ ਭੁੱਲ ਹੀ ਗਏ ਜੀ।
ਠੀਕ ਹੈ।
ਹਾਂ
ਫਿਰ ਉਹ ਜਿਵੇਂ ਤੁਸੀਂ ਪਹਿਲਾਂ ਵਪਾਰ ਕੀਤਾ, ਹੁਣ ਆ ਬਰੀਡਿੰਗ ਤੇ ਕੰਮ ਕਰਨ ਲੱਗ ਗਏ ਨਾ, ਤਾਂ ਤੁਹਾਨੂੰ ਕਿਹੜਾ ਕੰਮ ਵਧੀਆ ਲੱਗਿਆ ਵੀ ਰੁਪਈਏ
ਹੂੰ ਹਾਂ, ਸਾਨੂੰ ਤਾਂ ਹੁਣ ਇਹਨਾਂ ਦਾ ਹੀ ਸ਼ੌਂਕ ਆ ਬਸ, ਪੈਸੇ ਨਾ ਹੋਣ ਪਿਆਰ ਆ ਬਸ।
ਵੀ ਪੈਸੇ ਵੀ ਇਹ 'ਚ ਵੱਧ ਨੇ? ਹਾਂ। ਅੱਛਾ, ਪਿਆਰ ਆ ਹੁਣ ਵੀ ਇੱਕ।
ਹਾਂ, ਪੈਸੇ ਮਗਰ ਤਾਂ ਗਏ ਹੀ ਨਹੀਂ।
ਅੱਛਾ, ਪੈਸੇ ਮਗਰ ਨਹੀਂ ਗਏ।
ਨਾ ਨਾ, ਪੈਸੇ ਮਗਰ ਤਾਂ ਜਾਣਾ ਹੀ ਹੈ ਨਹੀਂ, ਬਸ ਇਹਨਾਂ ਨਾਲ ਸ਼ੌਂਕ ਆ।
ਠੀਕ ਆ। ਹੂੰ। ਠੀਕ ਹੈ। ਤੇ ਬਾਈ ਹੁਣ ਆ ਹੁਣ ਬੱਕਰੇ ਬਾਰੇ ਦੱਸਦੇ ਆ। ਪਹਿਲਾਂ ਤਾਂ ਇਹਦੀ ਲੈਂਥ ਦੇਖੋ ਵੀ ਕਿੱਡੀ ਵੱਡੀ ਲੈਂਥ ਆ, ਬਾਈ ਇਹ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ ਪੰਜ ਸਾਲ ਦਾ ਹੋ ਗਿਆ ਜੀ।
ਅੱਛਾ, ਪੰਜ ਸਾਲ ਦਾ ਹੋ ਗਿਆ। ਵੀ ਬਰੀਡਿੰਗ ਇਹ ਤੋਂ ਸ਼ੁਰੂ ਕੀਤੀ ਸੀ ਆਪਾਂ?
ਹਾਂ ਜੀ, ਹਾਂ ਜੀ, ਹਾਂ ਹਾਂ।
ਅੱਛਾ, ਇਹ ਕਿੱਥੋਂ ਲੈਤਾ ਸੀ ਬਾਈ?
ਇਹ ਘਰ ਦਾ ਹੀ ਆ ਜਾਨਵਰ।
ਅੱਛਾ, ਘਰ ਦੀ ਹੈ ਇਹ। ਇਹ ਜਿਹੜੀਆਂ ਬੱਕਰੀਆਂ ਵਪਾਰ ਵਾਲੀਆਂ ਸੀ ਉਹਨਾਂ 'ਚੋਂ ਰੱਖਿਆ?
ਹਾਂ ਹਾਂ। ਨਹੀਂ, ਊਂ ਰੱਖਦੇ ਸੀ ਪੱਚੀ ਤੀਹ ਬੱਕਰੀਆਂ।
ਅੱਛਾ, ਹੈਗੀਆਂ ਸੀ ਬੱਕਰੀਆਂ ਊਂ, ਠੀਕ ਆ।
ਹਾਂ ਹਾਂ, ਊਂ ਜਾਣ ਦੀ ਉਦੋਂ ਆਇਆ ਸੀ, ਉਦੋਂ ਬੰਦਾ ਆ ਗਿਆ, ਹਰੇਕ ਨੂੰ ਵੇਚ ਦੇਣੀ।
ਵੀ ਪਰ ਸ਼ੌਂਕ ਨਾਲ ਕੰਮ, ਜਿਵੇਂ ਆਪਾਂ ਕਹਿ ਦਈਏ ਬੱਕਰੀਆਂ ਖੜਾ ਕੇ। ਅੱਛਾ, ਵੇਚ ਦੇਣੀ, ਜਿਹੜੀ ਫਿੱਟ ਆ ਗਈ ਵੀ ਲੈ ਜਾ।
ਹਾਂ, ਹੁਣ ਬਾਈ ਲਵੇ ਨਹੀਂ ਹੋਣ ਦਿੰਦੇ ਕਿਸੇ ਨੂੰ ਵੀ, ਵੇਚਦੇ ਨਹੀਂ ਹੈਗੇ।
ਠੀਕ ਹੈ। ਹੂੰ।
ਹੁਣ ਲੋਕ ਕਹਿੰਦੇ ਅਸੀਂ ਸਤਾਜ ਆ, ਸਤਾਜ ਦੇ ਘਰੇ ਨਾ ਕੁਛ ਹੋਊਗਾ, ਉਹਨੂੰ ਫਿਰ ਸਤਾਜ ਕਹਿਣ ਦਾ ਕੀ ਫਾਇਦਾ?
ਹਾਂ, ਸਹੀ ਗੱਲ ਆ।
ਸਹੀ ਆ ਨਾ?
ਹਾਂ ਹਾਂ
ਫਿਰ ਕਹਿੰਦਾ ਸਾਨੂੰ ਗੁੱਸਾ ਕਰਦੇ ਆ ਵੀ ਸਾਡੇ ਘਰੇ ਕੁਛ ਨਹੀਂ।
ਹਾਂ,
ਜੇ ਰੱਖਾਂਗੇ ਤਾਂ ਆਪਣੇ ਘਰੇ ਆਪਾਂ ਨੂੰ ਬੋਲ ਨਹੀਂ ਸਕਦਾ।
ਸਹੀ ਸਹੀ ਗੱਲ ਆ।
ਠੀਕ ਆ ਨਾ?
ਹੂੰ। ਤੇ ਇਹ ਪੰਜ ਸਾਲਾਂ ਦਾ ਹੋ ਗਿਆ ਬਈ। ਇਹਦੀ ਲੈਂਥ ਕਿੰਨੀ ਆ, ਮਿਣੀ ਆ?
ਹਾਂਜੀ। ਨਾ, ਅਸੀਂ ਮਿਣੀ ਨਹੀਂ ਜੀ।
ਮਿਣੀ ਨਹੀਂ। ਹਾਈਟ ਉਣੰਜਾ ਇੰਚ, ਠੀਕ ਹੈ।
ਉਣੰਜਾ ਇੰਚ। ਹਾਂ ਜੀ, ਹਾਂ ਹਾਂ
ਜਿਵੇਂ ਬਾਈ ਇਹਦੀ ਲੈਂਥ ਆ ਨਾ, ਤੁਹਾਨੂੰ ਐਂ ਲੱਗੂ ਵੀ ਉਣੰਜਾ inch height ਹੈ ਨਹੀਂ, ਪਰ ਉਣੰਜਾ inch height ਹੋਊਗੀ, ਕਿਉਂਕਿ ਲੰਮਾ ਬਹੁਤ ਆ ਇਹ।
ਹਾਂ।
ਤੇ ਇਹ ਤੋਂ ਬਾਈ ਕਿੰਨੀਆਂ ਕੁ ਝੋਲੀਆਂ ਲੈਤੀਆਂ ਫਿਰ ਪੰਜ ਸਾਲਾਂ 'ਚ?
ਇਹ ਅਸੀਂ ਇਹਦਾ ਚਾਰ ਸਾਲ ਦਾ ਹੀ ਲੱਗਿਆ, ਇੱਕ ਸਾਲ ਨਹੀਂ ਝੋਲੀ ਲਈ ਇਹ ਤੋਂ।
ਅੱਛਾ, ਇੱਕ ਸਾਲ ਨਹੀਂ ਲੈਤੀ, ਠੀਕ ਹੈ।
ਹਾਂ ਹਾਂ ਹਾਂ।
ਤੇ ਬਾਕੀ ਹੱਡਾਂ ਪੈਰਾਂ ਦਾ ਮਜ਼ਬੂਤ ਆ ਬਾਈ। ਮਾਂ ਪੱਖੋਂ ਕਿਵੇਂ ਸੀ ਇਹ?
ਪੂਰਾ ਵਧੀਆ ਜੀ।
ਅੱਛਾ, ਦੁੱਧ ਦੱਧ ਕਿਵੇਂ ਸੀ ਮਾਂ ਦਾ?
ਹਾਂ, ਪੂਰਾ ਸੈੱਟ ਸੀ ਪੂਰਾ।
ਸੈੱਟ ਸੀ।
ਹਾਂ ਹਾਂ ਹਾਂ।
ਉਹ ਬੱਕਰੀ ਹੈਗੀ ਹੁਣ ਕਹੇ ਨਹੀਂ?
ਨਹੀਂ ਨਹੀਂ, ਉਹ ਆਪਣੇ ਉਹ ਕੁਲਦੀਪ ਕਹਿੰਦੇ ਸੀ ਬੇਗੇ ਵਾਲਿਆਂ ਨੂੰ।
ਉਹ ਨਹੀਂ ਹੈਗੀ, ਉਹ ਵੇਚਤੀ ਸੀ ਬੇਗੇ ਵਾਲਿਆਂ ਨੂੰ, ਠੀਕ ਆ।
ਹਾਂ, ਉਹਨਾਂ ਦੇ ਘਰੇ ਜਾ ਕੇ ਮਰੀ ਆ।
ਅੱਛਾ, ਉਹਨਾਂ ਦੇ ਘਰੇ ਜਾ ਕੇ ਮਰੀ ਆ।
ਹਾਂ,
ਇਹ ਉਹਦਾ ਇਹ- ਇਹਦਾ ਬਾਪ ਦਾ ਕਿਵੇਂ ਆ ਰਿਜ਼ਲਟ? ਜਿਹੜਾ ਇਹਦਾ ਬਾਪ ਸੀ ਤੁਹਾਡੇ ਕੋਲੇ ਸੀ ਜਾਂ ਤੁਹਾਡੇ ਡੱਬਾ ਸੀ?
ਇਹ ਹਾਂ, ਸਾਡੇ ਕੋਲ ਹੀ ਡੱਬਾ ਸੀ।
ਡੱਬੇ ਤੋਂ ਕਾਲਾ ਬੱਚਾ ਆ ਗਿਆ ਹੈ।
ਹਾਂ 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 ਹਾਂ। ਇਹਦੀ ਮਾਂ ਕਾਲੀ ਸੀ।
ਹੂੰ। ਤੇ ਜਿਵੇਂ ਬਾਈ ਆਹ ਬਾਜ਼ ਹੀ ਕਰਦਾ ਇਹ ਬੱਕਰਾ।
ਇਹਦਾ ਗਰਮੀ ਮੰਨਦਾ ਬਾਹਰ ਹੀ ਅੱਜ ਨਿਕਲਿਆ।
ਅੱਛਾ, ਇਹ ਇਹ ਬਾਜ਼ ਤਾਂ ਕਰਦਾ ਇਹ।
ਹਾਂ ਹਾਂ ਹਾਂ।
ਨਾਲੇ ਕਹਿੰਦੇ ਜੇ ਨਾਸ ਖੜ ਕੇ ਵੀ ਬੱਕਰਾ ਅਸਲ ਹੁੰਦਾ ਹੀ ਉਹ ਆ, ਇਹ ਗੱਲ ਕਿਵੇਂ ਆ?
ਉਹ ਤਾਂ ਬਾਈ ਲੋਕਾਂ ਨੂੰ ਵੱਧ ਪਤਾ ਸਾਡੇ ਨਾਲੋਂ।
ਅੱਛਾ, ਠੀਕ ਆ।
ਹਾਂ, ਸਾਨੂੰ ਤਾਂ ਇੰਨਾ ਪਤਾ ਨਹੀਂ, ਲੋਕ ਬਾਹਲੀ ਜਾਣਕਾਰੀ ਦਿੰਦੇ ਆ ਨਾ।
ਹਾਂ,
ਇਹਦਾ ਹੁਣ ਘਰੇ ਰਹਿੰਦਾ ਕਰਕੇ ਅੱਜ ਧੁੱਪ ਇਹਨੂੰ ਐਂ ਲੱਗਦੇ ਆ ਵੀ ਬਾਹਲੀ ਆ।
ਅੱਛਾ, ਤਾਂ ਕਰਕੇ ਐਂ ਕਰਦਾ ਹੈ, ਠੀਕ ਹੈ।
ਹਾਂ ਹਾਂ ਹਾਂ।
ਤੇ ਬਾਕੀ ਊਂ ਬਾਈ ਬੱਕਰੇ ਦੇ ਵਿੱਚ ਵੀ ਕੀ ਦੇਖਿਆ ਤੁਸੀਂ ਜਿਹੜਾ ਬਰੀਡਿੰਗ ਨਹੀਂ ਰੱਖਦੇ ਹੋ? ਜਿਵੇਂ ਇੱਕ ਹੋਰ ਬੱਕਰਾ ਬਾਈ ਲਈ ਫੜ ਕੇ, ਦੂਜਾ ਬੱਕਰਾ ਵੀ।
ਅਸੀਂ ਤਾਂ ਯਾਰ ਕੁਛ ਨਹੀਂ ਕਹਿ ਸਕਦੇ, ਇਹ ਤਾਂ ਲੋਕ ਕਹਿਣ ਵਾਲੇ ਆ।
ਅੱਛਾ, ਤੁਸੀਂ ਵੀ ਐਂ।
ਹਾਂ, ਸਾਨੂੰ ਤਾਂ ਆਪਦੇ ਆਪਦੀ ਅਕਲ ਨਾਲ ਹੀ ਸੋਹਣਾ ਲੱਗਦਾ ਸਾਨੂੰ, ਅਸੀਂ ਲੋਕਾਂ ਦੀ ਸਿਫਾਰਸ਼ ਤੇ ਨਹੀਂ ਰੱਖਿਆ।
ਹੂੰ, ਠੀਕ ਹੈ।
ਅਸੀਂ ਆਹ ਚੀਜ਼ ਆ।
ਝਾਲਰ,
ਹੁਣ ਲੋਕ ਤਾਂ ਕਹਿੰਦੇ, ਹੁਣ ਦੇਖ ਲਈ ਕਿਸੇ ਆਪਣੇ ਪੰਜਾਬ ਦੇ ਵਿੱਚ ਵੀ ਕੋਈ ਹੈ ਕਿਸੇ ਦੇ।
ਹਾਂ ਠੀਕ ਹੈ ਵੀ ਝਾਲਰ ਵੱਡੀ ਹੈ ਜੀ ਇੱਕ ਕੋਲੋਂ ਹੈ।
ਹਾਂ,
ਹੂੰ,
ਬੱਕਰਾ ਹੀ ਉਹ ਹੁੰਦਾ ਜਿਹਦਾ ਬੱਕਰੀ ਵਰਗਾ, ਗਾਲੀ ਬੱਕਰੀ ਵਰਗਾ ਹੋਇਆ, ਉਹ ਬੱਕਰਾ ਹੀ ਕਾਹਦਾ ਹੋਇਆ ਹੈਂ।
ਠੀਕ ਹੈ। ਜਿਹੜਾ ਬੱਕਰਾ ਹੋਊਗਾ ਉਹ ਅਲੱਗ ਤੋਂ ਦਿਖੂ ਹੈ।
ਹਾਂ,
ਹੂੰ। ਤੇ ਆਹ ਬੱਕਰਾ ਬਈ ਜਿਹੜਾ ਇਹ ਇਹਦੀ ਆ, ਇਹਦਾ ਬੱਚਾ ਹੈ।
ਇਹ ਇਹਦਾ ਬੱਚਾ ਹੀ ਆ।
ਇਹ ਕਿੰਨੇ ਟਾਈਮ ਦਾ ਹੋ ਗਿਆ ਬਈ?
ਇਹ ਦੋ ਸਾਲ ਦਾ ਹੋ ਗਿਆ।
ਇਹ ਤਾਂ ਹੀ ਛੱਡਿਆ ਤਾਂ ਨਹੀਂ ਬੱਕਰੀਆਂ ਤੇ?
ਹੈਂ? ਨਹੀਂ, ਐਰ ਕੀ ਛੱਡਿਆ ਸੀ।
ਬੱਕਰੀਆਂ ਤੇ ਐਗਦੀ ਛੱਡਿਆ? ਆ ਗਏ ਬੱਚੇ ਦੇ
ਹਾਂ, ਨਹੀਂ ਆਉਣਗੇ ਗਾਹਾਂ ਲੋਹੜੀ ਵੇਲੇ।
ਲੋਹੜੀ ਵਾਲੇ ਆਉਣਗੇ ਹੈ, ਠੀਕ ਹੈ।
ਹਾਂ ਹਾਂ।
ਤੇ ਕਿੰਨੇ ਟਾਈਮ ਬਾਅਦ ਚੇਂਜ ਕੀਤਾ ਵੀ ਬੱਕਰਾ, ਵੀ ਆਪਾਂ ਹੁਣ ਬਦਲ ਕੇ ਉਹ ਕਰੀਏ ਵੀ ਰਿਜ਼ਲਟ ਇਹ ਤੋਂ ਲਈਏ?
ਕਿਵੇਂ? ਇਹਦਾ ਊਂ ਲਵਾ ਲਈਆਂ ਸ਼ੌਂਕ ਨਾਲ ਹੀ ਬਸ।
ਇਹ ਸ਼ੌਂਕ ਨਾਲ ਹੀ।
ਹਾਂ ਹਾਂ।
ਬੱਕਰਾ ਦੇਖੋ ਬਾਈ, ਇਹਦੇ ਇਹਦੇ ਨਾਲੋਂ ਕੰਨ ਲੰਮੇ ਆ ਗਏ ਨਾ ਇਹਦੇ।
ਹਾਂ, ਵੱਡੇ ਆ ਕੰਨ, ਚੌੜੇ ਵੀ ਆ।
ਹੂੰ, ਚੌੜੇ ਵੀ ਆ। ਤੇ ਬਾਈ ਹੁਣ ਬੱਕਰੀਆਂ ਕਿੰਨੀਆਂ ਨੇ ਸਾਰੀਆਂ ਘਰੇ ਆਪਣੇ?
ਬੱਕਰੀਆਂ ਹੈਗੀਆਂ ਸਾਰੀਆਂ ਤੀਹ ਪੈਂਤੀ ਬੱਕਰੀਆਂ ਹੈਗੀਆਂ ਬਸ।
ਤੀਹ ਪੈਂਤੀ ਰੱਖਦੇ ਹੋ, ਇਹ ਤੋਂ ਵੱਧ ਨਹੀਂ ਹੈ?
ਨਾ ਨਾ, ਇਹ ਤੋਂ ਵੱਧ ਨਹੀਂ।
ਠੀਕ ਹੈ। ਤੇ ਬੱਕਰੀਆਂ ਬਾਈ ਕਿਵੇਂ ਦੀਆਂ ਨੇ ਆਪਣੇ ਲਵੇ, ਕਿਹੜੀ ਬਰੀਡ ਦੀਆਂ ਨੇ ਬੱਕਰੀਆਂ?
ਹੂੰ। ਹੈਂ, ਇਹ ਅੰਮ੍ਰਿਤਸਰੀ ਆ ਜੀ।
ਅੰਮ੍ਰਿਤਸਰੀ।
ਹਾਂ ਹਾਂ।
ਠੀਕ ਹੈ। ਬੀਟਲ ਅੰਬਰ
ਨਾ, ਬੀਟਲ ਨਹੀਂ ਰੱਖਦੇ, ਬੀਟਲ ਤਾਂ ਕ੍ਰਾਸ ਬਰੀਡ ਹੁੰਦੀ ਆ ਜੀ।
ਕ੍ਰਾਸ ਵੀ ਆ ਜਾਂਦੀ ਆ ਜਿਹੜੀ ਬੀਟਲ ਹੁੰਦੀ ਆ, ਇਹ ਅੰਮ੍ਰਿਤਸਰੀ ਪਿਓਰ ਆ ਜਾਂਦੀ ਆ।
ਹਾਂ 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 ਹਾਂ, ਉਹ ਹੈਦਰਾਬਾਦੀ ਕ੍ਰਾਸ ਹੁੰਦੀ ਆ।
ਫਰਕ ਕੀ ਹੁੰਦਾ ਬਾਈ ਇਹ ਚ? ਹੈਦਰਾਬਾਦ। ਠੀਕ ਆ ਬਾਈ, ਬੱਕਰੀਆਂ ਦਿਖਾਈ।
ਹਾਂ,
ਲਓ ਬਾਈ, ਬੱਕਰੇ ਦੋਨੇ ਹੀ ਚੰਗੇ ਨੇ ਬਾਈਆਂ ਲਵੇ, ਇਹ ਤੋਂ ਇਹਦਾ ਰਿਜ਼ਲਟ ਹੁਣ ਲੈਤਾਗਾ।
ਇਹ ਮਾੜਾ ਮੋਟਾ ਮਾਰ ਲੈਂਦਾ ਕੰਨ। ਹੂੰ।
ਤੇ ਆਹ ਬੱਕਰੇ ਦੀ ਲੈਂਥ ਬਹੁਤ ਲੰਮੀ ਹੈ।
ਆਹ ਬੱਚੀ ਵੀ ਇਹਦੀ ਆ।
ਇਹ ਅੰਮ੍ਰਿਤਸਰੀ ਆ ਗਈ ਹੈ।
ਹਾਂ ਹਾਂ,
ਅੰਮ੍ਰਿਤਸਰੀ ਦੀ ਕੀ ਨਿਸ਼ਾਨੀ ਹੁੰਦੀ ਆ ਬਾਈ, ਬੀਟਲ ਨਾਲੋਂ ਕੀ ਫਰਕ ਆ?
ਆਹ ਦਿਸੀ ਜਾਂਦਾ, ਤੂੰ ਹੁਣ ਮਾਰ ਲਾ ਨਿਗਾ।
ਕੰਨ ਦੇਖ ਬਾਈ ਇਹਦੇ, ਨੱਕ ਕੌੜਾ,
ਹੂੰ, ਹਾਂ
ਅਸੀਂ ਯਾਰ ਕੁਛ ਨਹੀਂ ਕਹਿੰਦੇ, ਸਾਰੇ ਪੰਜਾਬ ਦੀਆਂ ਹੀ ਖੜੀਆਂ ਇੱਥੇ।
ਅੱਧ ਕਾਠ ਦੇਖ, ਅੱਧ ਕਾਠ ਬਾਈ ਇਹਦਾ
ਠੀਕ ਹੈ।
ਬਸ ਉਹ ਤਾਂ ਆਪੇ ਹੀ ਦਿਖਦੀ ਆ ਲੋਕਾਂ ਨੂੰ ਵੀ ਅੰਮ੍ਰਿਤਸਰੀ ਦੀ ਕੀ।
ਦੇਖ,
ਲੂਹੀ ਦਾ ਫਰਕ ਹੁੰਦਾ।
ਨਹੀਂ, ਕੋਈ ਬਰੀਕ ਨਹੀਂ ਹੁੰਦੀ। ਬਰੀਕ ਉਦੋਂ ਕਰਦੇ ਆ ਜਦੋਂ ਜਿਹਦੀ ਸੇਵਾ ਨਹੀਂ ਹੁੰਦੀ, ਉਹ ਫਿਰ ਬਰੀਕ ਹੀ ਬੋਲਣਗੇ।
ਅੱਛਾ
ਅੱਧ ਕਾਠ ਬਾਈ,
ਠੀਕ ਆ।
ਹਾਂ, ਉਹ
ਅੱਧ ਕਾਠ ਹੁੰਦਾ।
ਜਿਹੜੀ ਜਿਹਦੀ ਜਿਹਦੀ ਸੇਵਾ ਦੀ ਕਮੀ ਆ ਉਹ ਕਹੂ ਬਰੀਕ ਆ ਇਹ।
ਉਹ ਹਾਂ, ਉਹ ਭਾਸ਼ਣ ਉਹ ਦੇਊਗਾ ਜਿਹਦੇ ਕੋਲੇ ਕੰਨ ਆ ਨਾ, ਉਹ ਕੰਨਾਂ ਦਾ ਭਾਸ਼ਣ ਦੇਊ।
ਹਾਂ,
ਜਿਹਦੇ ਕੋਲੇ ਕੰਨ ਛੋਟਾ, ਉਹ ਕੰਨ ਛੋਟੇ ਦੀ ਭਾਸ਼ਣ ਦੇਊ, ਕਹੂਗਾ ਬੀਟਲ ਆ ਛੋਟੇ ਕੰਨਾਂ ਵਾਲੀਆਂ।
ਉਹ ਹਾਂ ਉਹ ਕਹੂਗਾ ਬੀਟਲ ਛੋਟੇ।
ਬਾਈ ਆ ਬੰਦਾ ਇੱਕ ਗੱਲ ਆ, ਇੰਡੀਆ ਤੇ ਨਹੀਂ ਇਹ ਨਹੀਂ ਜਾਂਦਾ,
ਹਾਂ, ਅੱਡੋ ਅੱਡੀ ਭਾਸ਼ਣ ਦੇਣਗੇ। ਹੁਣ ਸਾਡੇ ਕੋਲੇ ਕੰਨ ਵੀ ਆ, ਕੱਦ ਵੀ ਆ, ਬੇਲ ਵੀ ਆ, ਸਾਰਾ ਕੁਛ ਆ, ਨੱਕ
ਹੂੰ ਹੂੰ
ਇਹ ਬੰਦਾ ਇੱਕ ਇੱਥੇ ਹੀ ਆਉਂਦਾ
ਵੀ ਆ।
ਤੇ ਕਿਹੜੇ ਬਾਈ ਕਿੰਨੀ ਕੁ ਹਾਈਟ ਆਪਣੀਆਂ ਬੱਕਰੀਆਂ ਦੀ?
ਹੁੰਦਾ।
ਬੱਕਰੀਆਂ ਚਾਲੀ ਚਾਲੀ ਇੰਚ ਦੀਆਂ ਜੀ।
ਚਾਲੀ ਚਾਲੀ ਇੰਚ ਦੀਆਂ।
ਚਾਲੀ ਵੀ ਆ ਬਾਈ,
ਹਾਂ, ਕੋਈ ਘੱਟ ਵੀ ਹੋਊਗੀ। ਹੋਰ ਬਾਈ,
ਠੀਕ ਹੈ।
ਚਾਲੀ ਵੀ ਆ। ਫੈਨ ਆ ਬੰਦੇ ਦੇ,
ਆਹ ਦੇਖੋ ਬਾਈ, ਕੰਨ ਵੀ ਚੌੜੇ ਨੇ ਵੀ ਲੰਬੇ ਵੀ ਨੇ ਵੀ ਸਾਰੇ ਕੁਛ ਨੇ। ਹਾਂ, ਤੁਹਾਡੇ ਵਾਲੀ ਗੱਲ ਆ ਵੀ ਜਿਹਦੇ ਲਵੇ ਕੰਨ ਛੋਟੇ ਨੇ ਉਹ ਕੋਈ ਬੀਟਲ ਦੇ ਕੰਨ ਲੰਮੇ ਨਹੀਂ ਹੁੰਦੇ ਹਨਾ।
ਉਹ ਸਾਰੇ ਗੱਲਾਂ ਅਸੀਂ ਸੁਣਦੇ ਆ ਜੀ।
ਫੈਨ ਆ,
ਹਾਂ
ਅਸੀਂ ਤਾਂ ਇੱਥੋਂ ਅੱਜ ਪਹਿਲੀ ਵਾਰ ਵੀਡੀਓ ਅਸੀਂ ਤੇਰੇ ਪਿਓ ਨਾਲ ਬਣਾਉਣ ਲੱਗ ਗਏ।
ਹਾਂ
ਆਉਂਦੇ ਨਹੀਂ ਆਏ ਬਾਈ,
ਅਸੀਂ ਵੀਡੀਓ ਵੂਡੀਓ ਦੇ ਸ਼ੌਂਕ ਨਹੀਂ ਹੈਗਾ।
ਹਾਂ, ਨਾ ਤੁਸੀਂ ਬਣਾ ਕਿਤੇ ਬਣਵਾਈ ਨਹੀਂ,
ਹਾਂ,
ਫੈਨ ਆ ਬੰਦੇ ਦੇ ਅਸੀਂ ਬਾਈ,
ਮੈਨੂੰ ਪਤਾ। ਹੂੰ
ਤੇ ਆ ਸਾਡਾ ਇਹ ਨਹੀਂ ਕੰਮ ਹੈਗਾ ਵੀ ਆਪਾਂ ਫੁਕਰੀਆਂ ਮਾਰੀ ਚਲੋ ਵੀਡੀਓ 'ਚ ਯਾਰ
ਧੂਰਕੋਟੋਂ ਆਏ ਬਾਈ।
ਹਾਂ, ਤੇ ਜਿਵੇਂ ਤੁਹਾਡੇ ਲਈ ਬਾਈ
ਕੋਈ ਐ ਨਹੀਂ ਵੀ। ਚੀਜ਼ ਦੇਖਦੀ ਆ, ਚੀਜ਼ ਦਿਸੂਗੀ ਜੀ।
ਜਿਵੇਂ ਕਾਲੇ ਰੰਗ ਦੀ ਆ ਨਾ, ਇੱਕ ਇੱਥੇ ਸੇਰੇ ਰੰਗ ਦੀ ਬੱਕਰੀ ਫਿਰਦੀ ਆ, ਫਿਰ ਉਹ ਵੀ ਅੰਬਰਸਰੀਆਂ 'ਚ ਹੀ ਆਉਂਦੀ ਆ।
ਹਾਂ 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 ਜੀ ਹਾਂ, ਉਹ ਸ਼ੇਰੀਆਂ ਹੁੰਦੀਆਂ, ਲਾਲ ਵੀ ਹੁੰਦੀਆਂ।
ਲਿਆਈ ਸੇਰੀ ਫੜ ਕੇ
ਸ਼ੇਰੀ ਪੱਟ ਲਿਆ ਫੜ ਕੇ।
ਇਹਦਾ ਲੋਹੀ, ਇਹ ਵੀ ਅੰਬਰਸਰੀਆਂ 'ਚ ਆ ਜਾਂਦੀ ਆ।
ਹਾਂ, ਬਸ ਨਹੀਂ ਆਉਂਦੀ।
ਹਾਂ ਜੀ ਹਾਂ, ਇਹ ਕਾਲੀ ਦੀ ਧੀ ਆ ਇਹ।
ਅੱਛਾ, ਕਾਲੀ ਦੀ ਧੀ ਆ।
ਇਹ ਕਾਲਾ ਬੱਕਰਾ ਕੱਢੂਗਾ, ਆਹ ਰੰਗ ਕੱਢੂਗਾ।
ਹਾਂ ਹੂੰ
ਜਿਹੜਾ ਬੇਕਾਰ ਦਾ ਰੰਗ ਹੋਊ ਨਾ, ਉਹ ਕ੍ਰਾਸ ਬਰੀਡ ਦਾ ਹੋਊਗਾ।
ਅੱਛਾ, ਜਿਹੜਾ ਬੇਕਾਰ ਰੰਗ ਉਹ ਹੋਊਗਾ ਜਿਹੜਾ।
ਹਾਂ,
ਸੇਰੀਆਂ ਕਿੰਨੇ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਬਾਈ?
ਚਿੱਟਾ ਹੋਊਗਾ,
ਜੱਚਦੀ ਤਾਂ ਆਹੀ ਸ਼ੇਰੀ ਆ, ਆਹ ਕਲਰ
ਹਾਂ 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 ਹਾਂ,
ਚਿੱਟਾ ਹੋਊਗਾ ਬਾਈ,
ਜਿਹੜੀ ਇੱਥੋਂ ਕਾਲਾ ਮੂੰਹ ਆ, ਮਗਰੋਂ ਚਿੱਟੀ ਹੋਈ ਖਾਕੀ ਜੀ, ਉਹ ਸ਼ੇਰੀਆਂ ਸ਼ਾਮਲ ਨਹੀਂ ਹੁੰਦੀ।
ਉਹ ਕ੍ਰੋਸ 'ਚ ਆ ਜਾਂਦੀ ਆ।
ਹਾਂ, ਕ੍ਰਾਸ ਚ ਆਉਂਦੀ ਆ ਜੀ।
ਕ੍ਰੋਸ ਉਹ ਕਿਹੜੇ ਬੱਕਰੇ ਨਾਲ ਕ੍ਰੋਸ ਕਹਿ ਸਕਦੇ ਆਪਾਂ ਉਹਨੂੰ ਵੀ?
ਚਿੱਟਾ ਹੋਊਗਾ ਬਾਈ।
ਉਹ ਵਿੱਚੇ ਹੀ ਲੋਕਾਂ ਨੇ ਹੁਣ ਜੀ ਅਸੀਂ ਵੀ ਕੰਮ ਕਰਿਆ ਇਹ ਹੈਦਰਾਬਾਦੀ ਛੱਡ ਛੱਡ ਕੇ ਲੋਕਾਂ ਨੇ ਖੇਹ ਪੱਟ ਲਈ।
ਹੂੰ ਅੱਛਾ
ਜਦੋਂ ਸਾਨੂੰ ਸ਼ੌਂਕ ਪੈ ਗਿਆ ਜੀ ਹੈਦਰਾਬਾਦੀ ਪਰੇ ਭਗਾਤਾ, ਲਵੇ ਵੀ ਨਹੀਂ ਹੋਣ ਦਿੱਤਾ।
ਹੂੰ ਹੂੰ
ਹੁਣ ਅਸੀਂ ਵਪਾਰ ਕਾਹਤੋਂ ਨਹੀਂ ਕਰਦੇ? ਹੁਣ ਇਸੇ ਗੱਲ ਦੇ ਮਾਰੇ ਨਹੀਂ ਕਰਦੇ।
ਅੱਛਾ,
ਹੈ ਨਾ ਬੰਦੇ ਦੇ ਇਹ ਬਈ।
ਹੂੰ
ਠੀਕ ਹੈ। ਤੇ ਜਿਵੇਂ ਬਾਈ ਅਹੀਆਂ ਜਿਹੀਆਂ ਬੱਕਰੀਆਂ ਨਾ, ਆਪਾਂ ਕਹਿੰਦੇ ਆ
ਉਹ ਟਾਈਮ ਦੇ ਨੂੰ ਵੀਡੀਓ ਵਿੱਚ ਵੀ
ਹੁਣ ਆਹ ਆ ਗਈ ਕਾਲੀ ਡੱਬੀ ਪੱਠ।
ਵੀ ਕਾਲੀ ਡੱਬੀ ਪੱਠ ਨਾ, ਇਹ ਪਿਓਰ ਚ ਆ ਨਾ?
ਹਾਂ, ਲੋਕ ਹੈਦਰਾਬਾਦੀਆਂ ਨੂੰ ਕਹਿੰਦਾ ਇਹ ਬੀਟਲ ਆ ਜੀ, ਫਲਾਨਾ ਗਾ ਫਲਾ ਧੌਂਕਾ ਗਾ।
ਹਾਂ, ਠੀਕ ਆ। ਇਹਦੀ ਲੈਂਥ ਵੀ ਆ ਤੇ ਇਹ ਭਲੂਣ ਸੂਗੀ ਹਜੇ?
ਹਾਂ, ਪਹਿਲੀ ਵਾਰ ਸੁਣਦੀ ਆ।
ਸੂਣਾ ਕਹਿੰਦੇ ਹਜੇ ਹੈ।
ਹਾਂ ਹਾਂ।
ਹੂੰ। ਤੇ ਤੁਹਾਨੂੰ ਬਈ ਇਧਰੋਂ ਦਿਖਾ ਦਿੰਦੇ ਆ ਮਗਰੋਂ। ਤੇ ਵਿੱਚ ਕਹਿੰਦੇ ਅੱਜ ਦੀ ਜੱਤ ਹੁੰਦੀ ਆ ਪੱਟਾਂ ਤੇ ਵੀ ਇਹ ਘੱਟ ਹੋਣੀ ਚਾਹੀਦੀ ਆ, ਕਾਹ ਨਹੀਂ ਕੋਈ?
ਜੱਤ ਜੁੱਤ ਦਾ ਕੋਈ ਚੱਕਰ ਨਹੀਂ ਯਾਰ, ਜੱਤ ਤਾਂ ਇਹ ਬਾਈ ਇਹਦਾ ਖਾਣਾ ਘਟਾ ਦਿਆਂਗੇ, ਇਹ ਜੱਤ ਲਾ ਜੂਗੀ।
ਅੱਛਾ, ਠੀਕ ਆ। ਇਹਦਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ ਜੀ? ਹਾਂ, ਅੱਛਾ,
ਹੁਣ ਬੰਦੇ ਵਾਲਾ ਕੰਮ ਹੀ ਆ,
ਠੀਕ ਹੈ, ਠੀਕ ਹੈ।
ਬੰਦੇ ਨੂੰ ਬਿਮਾਰੀ ਲੱਗ ਗਈ, ਬੰਦੇ ਦੀ ਦਾੜੀ ਵੀ ਝੜ ਜਾਂਦੀ ਆ।
ਹੂੰ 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 ਹੂੰ
ਉਹੀ ਗੱਲ ਇਹਨਾਂ ਦੇ ਲੂੰ ਲੈ ਜਾਂਦੇ ਆ, ਉਹ ਕਹਿਣਗੇ ਆਹ ਦੇਖੋ ਜੀ ਪਿੰਡਾ ਪਤਲਾ, ਇਹ ਮਾਲਕ ਚਾਹੀਦਾ, ਇਹ ਫੇਰ ਗੱਲ ਬਣਦੀ ਆ।
ਹੂੰ ਠੀਕ ਹੈ, ਠੀਕ ਹੈ। ਵੀ ਖੁਰਾਕ ਜੇ ਹੋਊਗੀ ਤਾਂ ਨਾ ਪਿੰਡਾ ਪਤਲਾ ਹੋਵੇ ਨਾ ਬਾਲ ਲੈਣਾ ਹੈ।
ਹਾਂ ਨਾ,
ਠੀਕ ਹੈ। ਕਿੰਨੇ ਦੰਦ ਹੋ ਗਈ ਜੀ ਇਹ?
ਇਹ ਛੇ ਦੰਦ ਆ।
ਛੇ ਦੰਦਾਂ ਦੇ ਕ੍ਰਾਸ ਕਰਾਉਂਦੇ ਹੋ?
ਹਾਂ, ਛੇ ਦੰਦ ਤੇ ਆ ਦੇ ਆ ਦੂਜੀ ਪੱਠ ਲਿਆ ਫੜ ਕੇ।
ਠੀਕ ਹੈ। ਪੱਠਾਂ ਬਈ ਲੈ ਕੇ ਨਹੀਂ ਆਏ ਤੁਸੀਂ ਇੱਥੇ?
ਪੱਠਾਂ ਹੈਗੀਆਂ, ਆਹ ਪੱਠਾਂ ਹੀ ਆ, ਛੋਟੀਆਂ ਘਰੇ ਆ।
ਨਹੀਂ, ਛੋਟੀਆਂ ਛੋਟੀਆਂ ਘਰੇ ਨੇ।
ਹਾਂ, ਆਹ ਤੇ ਬੱਲੀ ਫਿਰਦੀ ਆ ਥੱਲੇ ਖੋਲਣੀ ਚ।
ਠੀਕ ਹੈ। ਇਹ ਬਈ ਜ਼ਿਆਦਾਤਰ ਪਾਕਿਸਤਾਨ ਚ ਹੀ ਆਈਆਂ ਬੱਕਰੀਆਂ ਨੇ ਨਾ, ਇਹ ਡੱਬਾਂ ਜਿਹੀ ਵਾਲੀਆਂ।
ਅਸੀਂ ਪਾਕਿਸਤਾਨ ਦਾ ਕਹਿੰਦੇ ਹੀ ਨਹੀਂ, ਲੋਕ ਕਹਿੰਦੇ ਆ, ਜਿਹੜੇ ਲੋਕ ਇਹ ਕਹਿੰਦੇ ਆ ਨਾ ਵੀ ਆਹ ਪਾਕਿਸਤਾਨੀ ਰੰਗ, ਅਸੀਂ ਨਹੀਂ ਕਹਿ ਰਹੇ, ਆਪਣੇ ਘਰੇ ਜੰਮਦੇ ਆ।
ਹਾਂ ਹਾਂ, ਠੀਕ ਹੈ। ਹਾਂ, ਵਾਹ, ਆਪਣੀ ਹੋ ਗਈ ਨਾ ਫਿਰ ਤਾਂ।
ਹਾਂ, ਇਹ ਲੋਕ ਕਹਿੰਦੇ ਆ ਵੀ ਸਾਡੀ ਮਸ਼ਹੂਰੀ ਹੋ ਜੂ, ਸਾਡਾ ਵਿਕਣ ਦਾ ਮਾਲ ਹੋ ਜੂ, ਅਸੀਂ ਤਾਂ ਨਾ ਵੇਚਣਾ।
ਇਹ ਵੀ ਭਲੂਣਾ। ਹਾਂ, ਪਰ ਤੁਸੀਂ ਤਾਂ ਬੇ ਹਾਂ, ਤੇ ਬਾਈ ਫਿਰ ਤੁਸੀਂ ਜਿਹੜਾ ਮੁੱਲ ਜ਼ਿਆਦਾ ਮੰਗਦੇ ਹੋ ਹਨਾ, ਫਿਰ ਉਹ ਇਹੀ ਕਾਰਨ ਹੁੰਦਾ ਵੀ ਵੇਚਣੀ ਤਾਂ ਹੈ ਨਹੀਂ, ਵੀ ਅਗਲਾ ਆਪੇ ਤੁਰ ਜੂ।
ਇਹ ਵੀ ਪਾ ਹਾਂ ਨਾ, ਅਸੀਂ ਮੁੱਲ ਵੀ ਨਹੀਂ ਕਰਦੇ ਬਈ।
ਅੱਛਾ, ਮੁੱਲ ਵੀ ਨਹੀਂ ਕਰਦੇ।
ਨਾ ਨਾ,
ਅਸੀਂ ਇੱਕ ਵਾਰੀ ਇੱਥੇ ਹੁੰਦੇ ਇਹ ਬਸ, ਹੋਰ ਨਹੀਂ।
ਠੀਕ ਹੈ।
ਆ ਵੀ ਪੱਠ ਆ ਜੇ ਛੇ ਦੰਦ ਦਾ, ਪਹਿਲੀ ਵਾਰ ਸੂਗੀ।
ਅੱਛਾ, ਛੇ ਦੰਦ ਆ ਇਹ ਹੈਂ, ਸੂਗੀ ਪਹਿਲੀ ਵਾਰ।
ਹੂੰ
ਇਹ ਬਾਈ ਜਿਵੇਂ ਤੁਸੀਂ ਹਨਾ ਛੇ ਦੰਦਾਂ ਤੇ ਕ੍ਰਾਸ ਕਰਾਉਂਦੇ ਹੋ, ਫਿਰ ਇਹ ਵੀ ਮੰਨ ਕੇ ਲਓ ਵੀ ਤਿਆਰ ਵਧੀਆ ਹੋ ਜਾਂਦੀਆਂ ਨੇ
ਤਿਆਰ ਆ ਤੇਰੇ ਸਾਹਮਣੇ ਜੀ। ਆਹ ਸ਼ੇਰੀ ਪੱਠ ਚੋਰੀ ਲੱਗ ਗਈ ਸੀ ਇੱਕ, ਆਹ ਦੋਨੇ ਭੈਣਾਂ ਸ਼ੇਰੀ ਤੇ ਉਹ, ਇਹ ਇੰਨਾ ਖੂਨ ਘਟ ਗਿਆ ਇਹਨਾਂ ਦਾ,
ਵੀ। ਅੱਛਾ, ਠੀਕ ਹੈ। ਹੂੰ।
ਇਹਨਾਂ ਦੇ ਨਾਲ ਸੂਣਾ ਸੀ ਅਜੇ।
ਅੱਛਾ, ਇਹਨਾਂ ਦੇ ਨਾਲ ਸੂਣਾ ਸੀ। ਹੂੰ,
ਹਾਂ, ਇਹਨਾਂ ਨੇ ਹਜੇ ਦੋ ਤਿੰਨ ਮਹੀਨਿਆਂ ਨੂੰ ਸੂਣਾ ਤੇ ਉਹ ਪਹਿਲਾਂ ਸੂਈਆਂ ਹੋਈਆਂ ਇਦੋਂ, ਇੰਨੀ ਕਮੀ ਪੈ ਗਈ ਦੇਖ ਲਾ ਇਹਨੂੰ।
ਠੀਕ ਹੈ। ਫਿਰ ਇਹਨਾਂ ਦੀ ਬਈ ਸਾਂਭ ਸੰਭਾਲ ਬਾਰੇ ਵੀ ਇਹਨਾਂ ਨੂੰ ਘਰੇ ਕੀ ਖੁਰਾਕ ਪਾਉਂਦੇ ਹੋ?
ਸਾਹ ਤਾਂ ਨਾਰਮਲ ਹੀ ਆ ਜੀ, ਸਾਹ ਸੂਹ ਤਾਂ ਕੁਛ ਨਹੀਂ।
ਅੱਛਾ, ਨਾਰਮਲ ਹੀ ਆ।
ਲੋਕ ਕਹਿੰਦਾ ਸਾਡੇ ਘਰੇ ਬੋਰੀਆਂ ਗਿਣ ਲਓ, ਅਸੀਂ ਕਹਿੰਦੇ ਅਸੀਂ ਆਟਾ ਵੀ ਬਾਲਟੀ 'ਚ ਭਿਉਣ ਜਾਂਦੇ ਆ।
ਹਾਂ, ਅੱਛਾ।
ਅਸੀਂ ਲੋਕਾਂ ਵਾਂਗੂ ਫੁਕਰੀ ਨਹੀਂ ਮਾਰਦੇ ਬਈ।
ਇਹ ਸੂਈ ਹੋਈ ਆ?
ਹਾਂ, ਸੂਈ ਵੀ ਆ, ਦੋ ਬੱਚੇ ਆ।
ਇਹਨੇ ਬੱਚੇ ਦੇ ਕਿੰਨੇ ਦਿੱਤੇ ਆ ਜੀ? ਅੱਛਾ, ਦੋ ਬੱਚੇ ਦਿੱਤੇ ਆ।
ਹਾਂ,
ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਜ ਸੱਤ ਦਿਨ ਹੋ ਗਏ।
ਪੰਜ ਸੱਤ ਦਿਨ ਹੋਏ ਨੇ। ਹੂੰ।
ਹੂੰ
ਫਿਰ ਬਾਈ ਇਹ ਖੁਰਾਕ ਤਾਂ ਤੁਹਾਡੀ ਵੀ ਦਿੰਦੀ ਆ ਵੀ ਇਹਨੂੰ ਪਾਈ ਆ, ਨਹੀਂ ਤਾਂ ਬੱਕਰੀਆਂ ਟੁੱਟ ਜੇ ਜਾਂਦੀਆਂ ਨੇ ਨਾ ਸੂਣ ਤੋਂ ਬਾਅਦ। ਫਿਰ ਬਾਈ ਕਾੜੇ ਕੂੜੇ ਕੀ ਦਿੰਦੇ ਹੋ ਤੁਸੀਂ?
ਜਰਾ ਅਸੀਂ ਤਾਂ ਕੁਛ ਨਹੀਂ ਦਿੰਦੇ, ਉਹ ਲੋਕ ਦੱਸੀ ਜਾਂਦੇ ਬਹੁਤ ਕੁਛ, ਸਾਨੂੰ ਤਾਂ ਪੁੱਛ ਹੀ ਨਾ।
ਹਾਂ, ਅੱਛਾ, ਤੁਸੀਂ ਦੱਸਣਾ ਵੀ ਨਹੀਂ ਮੈਨੂੰ ਲੱਗਦਾ।
ਨਹੀਂ, ਸਾਨੂੰ ਤਾਂ ਪੁੱਛ ਹੀ ਨਾ, ਅਸੀਂ ਤਾਂ ਮਾਰੂ ਜੇ ਬੰਦੇ ਹੀ ਆ ਲੋਕਲ ਜੀ।
ਉਹ ਲੈ ਪੱਠ ਫੜ ਕੇ ਛੋਟੀ ਆ ਜਿਹੜੀ ਆ ਹੈਂ, ਇਹਦਾ ਝੋਲਾ ਤਾਂ ਨਹੀਂ ਖੋਲਦੇ?
ਨਾ ਝੋਲਾ ਨਹੀਂ ਖੋਲ ਕੇ ਦਿਖਾਉਂਦੇ, ਝੋਲਾ ਤਾਂ ਆਪਾਂ ਨੂੰ ਸ਼ੌਂਕ ਹੋਵੇ ਵੇਚਣ ਦਾ, ਝੋਲੇ ਆਪਾਂ ਲਾ ਲਾ ਲੋਕਾਂ ਮੂਹਰੇ ਕਰੀਏ।
ਹੂੰ ਹੂੰ।
ਅੱਜ ਤਾਂ ਤੇਰੀ ਨਾਰਾਜ਼ੀ ਦੇ ਮਾਰਿਆਂ ਨੇ ਤੈਨੂੰ ਹਾਂ ਕਹਿਤੀ।
ਹਾਂ ਠੀਕ।
ਆਹ ਬੱਚੀ ਲਿਆਏ ਆ ਇੱਕ।
ਇਹ ਇੱਕ ਲੈ ਆਇਓ। ਇਹ ਕਿੰਨੇ ਟਾਈਮ ਦੀ ਆ ਬਾਈ?
ਹਾਂ, ਇਹ ਹੈਗੀ ਅੱਠ ਮਹੀਨਿਆਂ ਦੀ।
ਅੱਠ ਮਹੀਨਿਆਂ ਦੀ।
ਹਾਂ,
ਹੂੰ। ਇਹ ਦੰਦ ਕਦੋਂ ਤੋੜੂ ਬਾਈ ਫਿਰ?
ਇਹ ਜਾ ਕੇ ਆਪਣੇ ਤੋੜ ਜੂ ਇਹਦੇ ਚ ਲੋਹੜੀ ਤੋਂ ਬਾਅਦ।
ਲੋਹੜੀ ਤੋਂ ਬਾਅਦ।
ਹਾਂ,
ਠੀਕ ਹੈ, ਲੋਹੜੀ ਤੋਂ ਬਾਅਦ ਤੋੜ ਦੂੰ। ਹੂੰ, ਦੇਖ ਲਓ ਬਾਈ ਦੰਦ।
ਕੋਈ ਗਿਆਰਾਂ ਮਹੀਨਿਆਂ ਦੀ ਤੋੜ ਜਾਂਦੀ ਆ, ਕੋਈ ਬਾਰਾਂ ਦੀ, ਕੋਈ ਤੇਰਾਂ ਦੀ ਵੀ ਹੋ ਜਾਂਦੀ ਆ।
ਹੂੰ ਹੂੰ ਹੂੰ। ਇਹ ਫਿਰ ਸੂਆ ਕਿਹੜੇ ਟਾਈਮ ਲੈਣੇ ਬਾਈ ਜ਼ਿਆਦੇ?
ਸੂਆ ਲੋਹੜੀ ਵੇਲੇ।
ਲੋਹੜੀ ਵਾਲੇ।
ਹਾਂ
ਠੀਕ ਹੈ। ਤੇ ਆ ਜਿਹੜੀਆਂ ਕੰਜ ਰੱਖੀਆਂ ਨੇ ਬਾਈ ਪੱਠਾਂ ਵਿੱਚ,
ਹਾਂ, ਇਹ ਕੰਜ ਜੀ ਸ਼ੌਂਕ ਆ, ਇਹ
ਇਹ ਸ਼ੌਂਕ ਆ। ਤਿੰਨ ਤਿੰਨ ਰੱਖੇ ਨੇ ਨਾ ਬਾਈ ਤੁਸੀਂ?
ਇਹ ਰੱਬ ਨੇ ਦਿੱਤੀਆਂ। ਹਾਂ, ਅਸੀਂ ਨਹੀਂ ਕੋਈ ਲੈਣ ਵਾਲੇ, ਰੱਬ ਹੀ ਆ ਦੇਣ ਵਾਲਾ।
ਤਿੰਨ ਕਰਿਓ ਬਾਈ ਐਂ। ਅੱਛਾ, ਇਹ ਇਹਦਾ ਫਾਇਦਾ ਕੀ ਹੁੰਦਾ ਮਾਲ ਦੇ ਵਿੱਚ ਬਾਈ?
ਆ ਲਿਆਈ ਫੜ ਕੇ, ਇਹਦਾ ਵਾ ਕਰਮ ਵਾਲੀਆਂ।
ਇਹ ਕਹਿੰਦੇ ਹੁੰਦੇ ਆ ਵੀ ਇਹਨਾਂ ਦੀ ਸੇਵਾ ਕਰਦੇ ਆ ਹਨਾ ਕੱਲੀ ਆਪਾਂ।
ਆਹ ਚੀਜ਼ ਖੜੀ ਆ ਸਾਰੀ, ਅਸੀਂ ਮੁੱਲ ਲੈਣ ਜਾਈਏ ਤਾਂ ਸਾਨੂੰ ਮੁੱਲ ਨੂੰ ਮਿਲਣੀ ਨਹੀਂ ਸੀ।
ਹੂੰ, ਠੀਕ ਹੈ,
ਇਹਨਾਂ ਦੇ ਪੈਰੋਂ ਪਤਾ ਨਹੀਂ ਵਿਚਾਰੀਆਂ ਦੇ ਮਿਲਦਾ ਸਾਨੂੰ, ਰੱਬ ਦੇਈ ਜਾਂਦਾ।
ਠੀਕ ਹੈ। ਤੀਜੀ ਵੀ ਲਈ ਬਾਈ, ਤੀਜੀ ਵੀ ਲਈ ਕਾਲੀ।
ਜੇ ਘਰੇ ਖਾਂਦੀਆਂ ਉਹ ਵੀ ਲਿਆ ਫੜ ਕੇ।
ਇਹ ਵੀ ਜ- ਜਿਹੜਾ ਵੀ ਮੰਨ ਕੇ ਚਲੋ ਤੁਸੀਂ ਇਹਨਾਂ ਨੂੰ ਮੰਨਦੇ ਹੋ ਵੀ ਇਹ ਰੱਬ ਨੇ ਦਿੱਤੀਆਂ ਨੇ ਵੀ ਤਾਂ ਕਰਕੇ ਆਪਣੇ ਆਹ ਸਾਰਾ ਕੁਝ ਹੈਗਾ ਹੈ।
ਹਾਂ ਜੀ ਹਾਂ ਹਾਂ, ਜਿਹੋ ਜਿਹੀ ਚੀਜ਼ ਭਾਲਦੇ ਆ ਘਰੇ ਆ ਜਾਂਦੀ ਆ।
ਠੀਕ ਹੈ, ਘਰੇ ਆ ਜਾਂਦੀ ਆ।
ਐ ਨਹੀਂ ਹੈਗੀ ਵੀ ਆਪਾਂ ਨੂੰ ਕਿਸੇ ਕੋਲੇ ਕਿਸੇ ਦੇ ਬਾੜੇ ਕੰਨੀ ਝਾਕਣਾ ਪਊ।
ਹੂੰ। ਲੈ ਵੀ ਤਿੰਨ ਨੇ ਬਾਈ ਕੰਜ, ਹਰੇਕ ਦੇ ਮਾਲ 'ਚ ਆਪਾਂ ਦੇਖ ਲਈਏ ਤਾਂ ਇੱਕ ਅੱਧੀ ਹੁੰਦੀ ਆ ਜਾਂ ਇੱਕ ਹੀ ਰੱਖਦਾ ਅਗਲਾ ਹਨਾ।
ਅਸੀਂ ਇਹ ਪਾਕਿਸਤਾਨ ਵਾਲੇ ਨੂੰ ਮੰਨਦੇ, ਪਾਕਿਸਤਾਨ ਵਾਲੇ ਵੀਡੀਓ ਦਿਖਾਉਂਦੇ ਆ ਨਾ, ਕੰਜ ਦਿਖਾਉਂਦੇ ਆ ਕਿਤੇ ਕਿਤੇ, ਅਸੀਂ ਵੀਡੀਓ 'ਚ ਕੰਜ ਨਹੀਂ ਦੇਖੀ ਪਾਕਿਸਤਾਨ ਵਾਲਿਆਂ ਦੇ, ਦੇਖੀ ਆ ਨਾ ਅਸੀਂ ਨਹੀਂ ਦੇਖੀ।
ਤਿੰਨ। ਹਾਂ। ਹੂੰ। ਨਾ। ਹਾਂ, ਸਹੀ ਗੱਲ ਆ।
ਹੈਂ, ਆ ਆਪਣੇ ਕੋਲੇ ਤਿੰਨ ਖੜੀਆਂ ਤੇ ਲਾ ਘੋੜਿਆਂ ਵਰਗੀਆਂ।
ਹੂੰ।
ਅਸੀਂ ਇਹਨਾਂ ਨੂੰ ਬੱਕਰੀਆਂ ਨਹੀਂ ਕਹਿੰਦੇ, ਘੋੜੇ ਕਹਿੰਦੇ ਆ।
ਘੋੜੇ।
ਹਾਂ, ਇਹਨਾਂ ਦੇ ਕਰਮਾਂ ਨਾਲ ਜਿਹੀ ਚੀਜ਼ ਭਾਲਦੇ ਆ ਉਹੋ ਜਿਹੀ ਆਪਣੇ ਘਰੇ ਆ ਜਾਂਦੀ ਆ ਆਪ ਆਟੋਮੈਟਿਕ।
ਠੀਕ ਹੈ। ਹੂੰ, ਠੀਕ ਹੈ। ਇਹ ਬਾਈ ਫਿਰ ਜਿਹੜੀਆਂ ਨਾਗਰੀਆਂ ਰੰਗ ਜਾ ਕੇ ਵਿੱਚ, ਇਹ ਵੀ ਇਹਨਾਂ ਚੋਂ ਹੀ ਆਇਆ?
ਹਾਂ, ਕਾਲੀਆਂ ਹੀ ਦੇ ਜਾਂਦੀਆਂ।
ਕਾਲੀਆਂ ਦੇ ਜਾਂਦੀਆਂ ਨੇ।
ਹਾਂ, ਜੇ ਪੂਰੇ।
ਬੱਕਰਾ ਵੀ ਤੁਹਾਡੇ ਲਵੇ ਤਾਂ ਕਾਲਾ ਹਨਾ, ਪੱਠਾਂ ਵੀ ਕਾਲੀਆਂ ਨੇ।
ਹਾਂ, ਉਹ ਦੂਜੀ ਲਿਆ ਬੱਲੀ ਬੱਕਰੀ।
ਬੱਲੀ ਲਿਆ।
ਇਹ ਇੱਕ ਬੱਕਰੀ ਦੀਆਂ ਹੀ ਆ, ਉਹ ਲਾਲ ਸੀ ਇਹਦੀ ਮਾਂ। ਇਹ ਸਾਰਾ ਇੱਕ ਹੀ ਕੋੜ ਮਾਂ ਇਹ।
ਅੱਛਾ, ਲਾਲ ਸੀ ਇਹਦੀ ਮਾਂ।
ਇਹ ਦੋਨੇ ਭੈਣਾਂ ਗਾ।
ਠੀਕ ਹੈ। ਇਹ ਦੋਨੇ ਭੈਣਾਂ ਨੇ, ਇੱਕ ਇੱਕ ਸੂਈ ਦੀਆਂ ਨੇ ਆਹ?
ਹਾਂ, ਆ ਵੀ ਭੈਣ ਆ ਨਾ, ਇਹ ਪਹਿਲੇ ਦੀ ਆ ਛੇਕੜ ਜਾਂਦੀ ਦੇਗੀ।
ਅਲੱਗ ਅਲੱਗ। ਠੀਕ ਹੈ।
ਆ ਵੀ ਉਹਦੀ ਕੋਈ ਧੀ ਆ,
ਇਹ ਇੱਕ- ਮੰਨ ਕੇ ਚਲੋ ਵੀ ਬੱਕਰੀ ਇਹ ਰੰਗ ਦੀ ਸੀ।
ਇੱਕ ਦੀਆਂ ਹੀ ਆ।
ਠੀਕ ਹੈ, ਤਾਂ ਕਰਕੇ ਇਹ ਰੰਗ ਆ ਗਿਆ ਹੈ।
ਹਾਂ ਹਾਂ, ਆ ਗਈ ਵੱਡੀ ਬੱਕਰੀ।
ਠੀਕ ਹੈ। ਹੁਣ ਜ਼ਿਆਦਾਤਰ ਪੱਠੇ ਤਿਆਰ ਕੀਤੇ ਨੇ, ਬੱਕਰੀਆਂ
ਸਾਰੀਆਂ ਪੱਠਾਂ ਹੀ ਆ ਜੀ, ਪਹਿਲੇ ਪਹਿਲੇ ਸੂਏ ਸੂਈਆਂ। ਮੈਂ ਆ ਦੋ ਬੱਕਰੀਆਂ ਤੋਂ ਬਿਨਾਂ ਵੱਡੀ ਡੱਬੀ ਲਿਆ ਬੱਕਰੀ ਫੜ ਕੇ।
ਪਹਿਲੇ ਪਹਿਲੇ ਸੂਏ। ਵੱਡੀ ਬੱਕਰੀ ਆ।
ਅਸੀਂ ਬਾਰਾਂ ਬੱਕਰੀਆਂ ਰੱਖੀਆਂ ਛਾਂਟ ਕੇ, ਚੌਵੀ ਪੱਚੀਆਂ ਬੱਕਰੀਆਂ ਚੋਂ ਜਿਹਦੇ ਕੰਮ ਤੋਰਿਆ ਬਰੀਡ ਦਾ।
ਹੂੰ। ਅੱਛਾ, ਜਿੱਦ ਬਰੀਡ ਦਾ ਕੰਮ ਤੋਰਿਆ ਹੈ।
ਹਾਂ, ਹੁਣ ਅਸੀਂ ਰਾਤ ਨੂੰ ਬੈਠੇ ਹੱਸੀ ਜਾਂਦੇ ਹਾਂ ਲੋਕਾਂ ਦੀ ਵੀਡੀਓ ਦੇਖ ਦੇਖ ਕੇ ਵੀ ਕੀ ਕੰਮ ਕਰਦੇ ਆ।
ਹਾਂ ਹਾਂ।
ਕਹਿ ਦਿੰਦੇ ਆ ਯਾਰ ਅਸੀਂ ਐਂ ਕਰਤਾ ਜਿਉਂ ਕਰਤਾ। ਸਾਡੀ ਮੁਲਾਕਾਤ ਹੋਈ ਉੱਥੇ ਆਪਣੇ ਬਾਗੜੀਆਂ ਸੀ, ਮੁੰਡਾ ਜ਼ਿਮੀਂਦਾਰ ਬੱਕਰੇ ਪਾਲਿਆ, ਬੱਕਰਿਆਂ ਦਾ ਕੰਮ ਕਰਦਾ।
ਹੂੰ।
ਉਹ ਕਹਿੰਦਾ ਯਾਰ ਬੱਕਰੀਆਂ ਵਾਲਿਆਂ ਦੇ ਪੱਲੇ ਤਾਂ ਕੁਛ ਹੈ ਨਹੀਂ, ਕਹਿ ਦਿੰਦਾ ਪੀੜ੍ਹੀਆਂ ਦਾ ਕੰਮ ਚੱਲਦਾ।
ਹਾਂ ਹਾਂ ਹਾਂ।
ਮੈਂ ਕਿਹਾ ਬਾਈ ਮੈਂ ਤੇਰੇ ਨਾਲ ਸਹਿਮਤ ਹਾਂ।
ਕਹਿੰਦਾ ਯਾਰ ਗੱਲਾਂ ਮਾਰੀ ਜਾਂਦਾ, ਬਣਾਇਆ ਕਰਿਆ ਤਾਂ ਕੁਛ ਨਹੀਂ ਹੁੰਦਾ।
ਹੂੰ।
ਇਸ ਗੱਲ 'ਚ ਅਸੀਂ ਵੀ ਸਹਿਮਤ ਹਾਂ। ਉਹਨੂੰ ਮੈਂ ਅਸੀਂ ਦਸ ਮਿੰਟ ਲਾਏ ਉਹਦੇ ਕੋਲ, ਬੰਦੇ ਕੋਲ।
ਠੀਕ ਹੈ।
ਉਹਦੇ ਜ਼ਿਮੀਦਾਰ ਆ ਬੰਦੇ ਦੇ ਬੱਕਰੇ ਬੁੱਕਰੇ ਬਹੁਤ ਤਕੜੇ ਪਾਲੇ ਵੇ ਆ।
ਇਹ ਬੱਕਰੇ ਰੱਖੇ ਹੋਏ ਨੇ ਉਹਦੇ।
ਹਾਂ
ਇਹ ਡੱਬੀ ਬੱਕਰੀ ਆ ਬਾਈ?
ਹਾਂ ਜੀ ਹਾਂ, ਇਹ ਪੁਰਾਣੀ ਬੱਕਰੀ ਆ।
ਠੀਕ ਹੈ। ਪੁਰਾਣੀ ਬੱਕਰੀ ਆ ਜੀ। ਜਿਹਦੇ ਬਾਈ ਡੱਬ ਉੱਤੋਂ ਦੀ ਢੂਹੀ ਤੇ ਘੁੰਮ ਜਾਂਦਾ, ਉਹ ਕ੍ਰਾਸ 'ਚ ਆ ਜਾਂਦੀ ਆ?
ਹਾਂ, ਕਿਵੇਂ?
ਜਿਹਦੇ ਡੱਬ ਸਾਰਾ ਐ ਢੂਹੀ ਦੇ ਉੱਤੋਂ ਦੀ ਘੁੱਕਿਆ ਹੋਵੇ।
ਡੱਬ ਦਾ ਨਹੀਂ ਚੱਕਰ ਪੈਂਦਾ ਇਹ।
ਹਾਂ।
ਡੱਬ ਦਾ ਜਿਵੇਂ ਉਹ ਫਿਰਦੀਆਂ ਦੇਖ,
ਹੂੰ।
ਆਹ ਪੱਠ ਬੈਠੀ ਆ।
ਹਾਂ ਹਾਂ ਹਾਂ।
ਇਹ ਇਹ ਜਾਣੀ ਦੀ ਪੁਰਾਣੀਆਂ ਚ ਸੀ, ਇਹ ਕ੍ਰੋਸ ਚ ਸੀ।
ਇਹ ਕ੍ਰਾਸ 'ਚ ਆ ਇਹ।
ਹਾਂ, ਇਹਨੂੰ ਪਤਾ ਕੀ ਆ, ਬਾਹਲੇ ਖੜਨਗੇ ਇਹ ਪਾਕਿਸਤਾਨੀ ਆ ਜੀ, ਇਹ ਨਾਭੀ ਬੱਕਰੀ ਆ, ਇਹ ਫਲਾਨੀ ਆ, ਧੌਂਕੀ ਆ।
ਠੀਕ ਹੈ। ਹੂੰ। ਹਾਂ ਹਾਂ।
ਇਹ ਸਾਨੂੰ ਇਹਦੀ ਹੁੰਦੀ ਆ ਵੀ ਬੱਚੇ ਕਲਾਕਾਰ ਦਿੰਦੀ ਆ ਜਿਹੜੀ, ਅਸੀਂ ਉਹ ਚੀਜ਼ ਰੱਖਣੀ ਆ।
ਹੂੰ। ਅੱਛਾ, ਉਹ ਰੱਖਣੀ ਆ, ਹੈਗੀ ਇਹ ਕ੍ਰਾਸ 'ਚ ਆ।
ਹਾਂ ਹਾਂ
ਠੀਕ ਆ। ਬੱਚੇ ਇਹ ਆ ਅੰਬਰਸਰੀ ਗਾਡੂ?
ਹਾਂ, ਅੰਮ੍ਰਿਤਸਰੀ ਕਰੀ ਜਦੋਂ ਬੱਕਰਾ ਉਹ ਆਪਣੇ ਕੋਲੇ।
ਅੱਛਾ, ਬੱਕਰਾ ਜੋ ਪਿਓਰ ਆ ਨਾ।
ਹਾਂ ਹਾਂ,
ਹੂੰ। ਤੇ ਬਾਈ ਮਾਲ ਆਹੀ ਆ ਜਾਂ ਘਰੇ ਵੀ ਹੈਗਾ ਹੋਰ?
ਘਰੇ ਹੈਗੀਆਂ ਦਸ ਪੰਦਰਾਂ।
ਦਸ ਪੰਦਰਾਂ ਘਰੇ ਰੱਖੇ ਨੇ।
ਹਾਂ ਹਾਂ
ਠੀਕ ਹੈ। ਆ ਪਾਠਾ ਛੋਟੀ ਲੈ ਪੱਠ ਵੀ ਦਿਖਾ ਦੇ ਬਈ।
ਹਾਂ,
ਇਹ ਬਾਈ ਚਾਰ ਦਾ ਬਈ ਹੈ ਫਿਰ ਤੁਹਾਡੇ ਨਾਲ ਆਹ?
ਹੈਂ ਹਾਂ ਹਾਂ,
ਠੀਕ ਹੈ। ਇਹ ਇਹ ਹੁਣ ਸੂਗੀ ਇਹ ਵੀ?
ਇਹ ਹਾਂ ਹੁਣ ਕ੍ਰਾਸ ਕਰਾਇਆ, ਫੰਡਰੀ ਦੁੱਧ ਦੇਣ ਲੱਗ ਗਈ ਸੀ।
ਇਹ ਫੰਡਰੀ ਦੁੱਧ ਦੇਣ ਲੱਗ ਗਈ।
ਹਾਂ, ਆਹ ਦੇਖ ਲਾ, ਹਜੇ ਦੁੱਧ ਸੁਕਾ ਰਹੀ ਆ।
ਹੂੰ।
ਆਹ ਵੀ ਖਾਲੀ ਕੋਈ ਦੇਣ ਲੱਗ ਗਈ ਸੀ।
ਅੱਛਾ, ਆ ਜਿਹੜਾ ਬਈ ਸਾਂਗ ਹੁੰਦਾ ਇਹ ਚੰਗਾ ਹੁੰਦਾਗਾ?
ਇਹ ਕੋਈ ਕੋਈ ਕੱਢਿਆ ਹੁੰਦੀ ਆ।
ਇਹ ਕੱਢਿਆ ਹੁੰਦੀ ਆ।
ਹਾਂ, ਗਾਂਹ ਕੇ ਇਹਦੀ ਮਾਂ ਦੇ ਹੋ ਸਕਦਾ ਉਵੇਂ ਮਾੜਾ ਮੋਟਾ ਦਾਣਾ ਕੱਢਿਆ ਹੁੰਦੀਆਂ, ਇਹਦਾ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ। ਅੱਛਾ, ਇਹ ਦਿੱਕਤ ਨਹੀਂ ਆਉਂਦੀ ਹੁਣ।
ਦਿੱਕਤ ਉਹਨੂੰ ਆਉਂਦੀ ਆ ਜਿਹਨੇ ਲੈਣੀ ਆ, ਵੇਚਣ ਵਾਲਾ ਭੰਨ ਕਰਦਾ।
ਹੂੰ।
ਜਿਹਨੇ ਘਰੇ ਬੱਚੇ ਲੈਣੇ ਉਹਨੂੰ ਕੋਈ ਦਿੱਕਤ ਕੋਈ ਨਹੀਂ ਆਉਂਦੀ।
ਅੱਛਾ, ਠੀਕ ਆ। ਉਹਨੂੰ ਨਹੀਂ ਆਉਂਦੀ ਕੋਈ
ਹਾਂ,
ਨਾ। ਨਾਲੇ ਕਹਿੰਦੇ ਵੀ ਚੰਗੀ ਹੁੰਦੀ ਆ ਵੀ ਦੁੱਧ ਜ਼ਿਆਦਾ ਦੁੱਧ ਦਿੰਦੀ ਹੁੰਦੀ ਆ ਇਹ, ਤੂੰ ਹੀ ਕਹਿ ਦਿੰਦੇ ਆ।
ਨਹੀਂ ਨਹੀਂ ਨਹੀਂ, ਇਹਦਾ ਸ਼ੱਕਾ ਦੀ ਭੈੜਾ ਲੱਗਦਾ।
ਅੱਛਾ, ਭੈੜਾ ਲੱਗਦਾ ਹੈ।
ਹਾਂ, ਜਿਹੜਾ ਇਹ ਚੱਡੇ ਤੇ ਆ ਤਾਂ ਇਹਦਾ ਕੋਈ ਦੁੱਖ ਨਹੀਂ, ਜਿਹੜਾ ਥਣ ਤੇ ਹੋਵੇ ਉਹ ਭੈੜਾ ਲੱਗਦਾ।
ਹੂੰ। ਉਹ ਭੈੜਾ ਲੱਗਦਾ, ਠੀਕ ਹੈ।
ਹਾਂ, ਦੋ ਧਾਰਾਂ ਆਉਂਦੀਆਂ ਇਹਦੀਆਂ।
ਹੂੰ ਹੂੰ ਹੂੰ। ਤੇ ਇਹ ਦੇਖੋ ਬਾਈ ਇਹਨਾਂ ਦਾ ਮਾਲ, ਅੱਜ ਇਹਨਾਂ ਦੀ ਵੀਡੀਓ ਬਣਾਈ ਸੀ ਬਾਈਆਂ ਦੀ ਬਹੁਤ ਟਾਈਮ ਬਾਅਦ, ਕਿਉਂ ਮੇਲਿਆਂ ਤੇ ਤਾਂ ਅਸੀਂ ਹਰ ਵਾਰੀ ਮਿਲਦੇ ਆ, ਪਰ ਬਸ ਬਾਈ ਕਹਿੰਦੇ ਚੱਲ ਅੱਜ ਬਣਾਉਨੇ ਆ। ਤੇ ਠੀਕ ਆ ਬਾਈ ਬਸ਼ੀਰ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਜੀ, ਠੀਕ ਆ ਜੀ।